ਸਵਰਗ ਵੀ ਨਹੀਂ, ਨਰਕ ਵੀ ਨਹੀਂ, ਕੋਈ ਹੋਰ ਇਸ ਜ਼ਿੰਦਗੀ ਦੀ ਮੁਕਤੀ ਦੀ ਦਾਤ ਨਹੀਂ। ਸਤਿਗੁਰੂ ਮਹਾਰਾਜ, ਇਸ ਤੋਂ ਵੱਡਾ ਸੁੱਖ ਹੀ ਨਹੀਂ ਇਸ ਸੰਸਾਰ ਦੇ ਵਿੱਚ। ਗੁਰੂ ਦੀ ਗੋਦ ਤੋਂ ਇਲਾਵਾ ਹੋਰ ਵੱਡਾ ਕੋਈ ਸੁੱਖ ਨਹੀਂ। ਇਸ ਕਰਕੇ ਰੋਜ਼ ਆਖਿਆ ਕਰੀਏ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਰੋਜ਼ ਤਰਲਾ ਲਿਆ ਕਰੀਏ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਰੋਜ਼ ਗੁਰੂ ਦੀ ਚਰ- ਹਜ਼ੂਰੀ ਵਿੱਚ ਆ ਕੇ ਸੱਜਿਆ ਕਰੀਏ, ਬੈਠਿਆ ਕਰੀਏ। ਇਹ ਗੁਰੂ ਦੀ ਗੋਦ ਹੈ ਤੇ ਇੱਥੋਂ ਵੱਡਾ ਸੁੱਖ ਕੋਈ ਨਹੀਂ ਸੰਸਾਰ ਵਿੱਚ। ਉਹ ਕਹਿਣ ਲੱਗਾ, ਪਾਤਸ਼ਾਹ ਜੀ, ਇਸ ਤੋਂ ਵੱਡਾ ਹੋਰ ਕੋਈ ਸੁੱਖ ਤਾਂ ਮੈਂ ਲੋੜਦਾ ਹੀ ਨਹੀਂ। ਮੈਨੂੰ ਤਾਂ ਗੁਰੂ ਦੀ ਗੋਦ ਮਿਲ ਗਈ, ਮੇਰਾ ਸੀਸ ਮੇਰੇ ਸਤਿਗੁਰੂ ਦੀ ਗੋਦ ਵਿੱਚ ਹੈ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਗੁਰੂ ਹਰਗੋਬਿੰਦ ਸਾਹਿਬ ਮੁਸਕਰਾ ਕੇ ਕਹਿਣ ਲੱਗੇ, ਕਹਿੰਦੇ ਨਹੀਂ ਗੁਰਸਿੱਖਾ, ਅਸੀਂ ਅੱਜ ਤੇਰੇ ਤੇ ਤਰੁੱਠੇ ਆਂ, ਤਰਸ ਕੀਤਾ ਹੈ। ਗੁਰੂ ਨਾਨਕ ਦੇ ਦਰ ਘਰ ਦੇ ਖਜ਼ਾਨੇ ਤੇਰੇ ਵਾਸਤੇ ਖੁੱਲੇ ਪਏ ਨੇ, ਮੰਗ ਕੁਛ, ਤੂੰ ਮੰਗ, ਅਸੀਂ ਅੱਜ ਦੇਣਾ ਚਾਹੁੰਦੇ ਆਂ। ਤੇ ਭਾਈ ਮੁਗਲੂ ਨੇ ਫਿਰ ਸਾਧ ਸੰਗਤ ਮੰਗਿਆ, ਵੇਖੋ ਕੀ ਹਰ ਇੱਕ ਸਿੱਖ ਕਿਤੇ ਇਹ ਬੇਨਤੀ ਕਰੇ ਆਪਣੇ ਗੁਰੂ ਅੱਗੇ। ਭਾਈ ਮੁਗਲੂ ਕਹਿਣ ਲੱਗਾ, ਕਹਿੰਦਾ ਸਤਿਗੁਰੂ ਮਹਾਰਾਜ, ਜੇ ਤਰਸ ਕਰ ਰਹੇ ਹੋ, ਜੇ ਮੇਰੇ ਉੱਪਰ ਤਰੁੱਠੇ ਹੋ, ਕੁਝ ਦੇਣਾ ਚਾਹੁੰਦੇ ਹੋ ਤੇ ਕਿਰਪਾ ਕਰਦੇ ਹੋ, ਜਿਵੇਂ ਅੱਜ ਤੁਹਾਡੇ ਦਰਸ਼ਨ ਦੀਦਾਰ ਕਰ ਰਿਹਾ, ਜਦੋਂ ਮੇਰੇ ਅਖੀਰਲੇ ਸਵਾਸ ਨਿਕਲ ਰਹੇ ਹੋਣ, ਮੇਰਾ ਇਹ ਸਰੀਰ ਇਹ ਪ੍ਰਾਣਾਂ ਨੂੰ ਤਿਆਗ ਕੇ ਹੰਸ ਉਡਾਰੀ ਮਾਰਨ ਲੱਗੇ, ਇਹਨਾਂ ਨੇਤਰਾਂ ਦੇ ਸਾਹਮਣੇ ਮੇਰਾ ਸਤਿਗੁਰੂ ਬੈਠਾ ਹੋਵੇ, ਮੈਂ ਆਪਣੇ ਸਤਿਗੁਰੂ ਦੇ ਦਰਸ਼ਨ ਕਰਦਿਆਂ ਕਰਦਿਆਂ ਇਸ ਜਹਾਨ ਵਿੱਚੋਂ ਕੂਚ ਕਰਾਂ। ਸਾਧ ਸੰਗਤ, ਹੁਣ ਦੇਖੋ ਮੰਗ ਸ਼ਬਦ ਪੜ੍ਹਦੇ ਆ ਨਾ, ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ। ਸਾਧ ਸੰਗਤ, ਜਿਹੜਾ ਲక్ష్ਮੀ ਲక్ష్ਮੀ ਭਾਵ ਮਾਇਆ ਮਾਇਆ ਸਿਮਰਦਾ, ਸਰਪ ਜੋਨ ਵਲ ਵਲ ਔਤਰੈ। ਅੰਤਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਸੂਕਰ ਜੋਨ ਵਲ ਵਲ ਔਤਰੈ। ਅੰਤਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਵੇਸਵਾ ਜੋਨ ਵਲ ਵਲ ਔਤਰੈ। ਅੰਤਕਾਲ ਜੋ ਮੰਦਰ ਸਿਮਰੈ, ਘਰ, ਪ੍ਰਾਪਰਟੀ, ਸੰਪਤੀ, ਐਸੀ ਚਿੰਤਾ ਮੈਂ ਜੋ ਮਰੈ, ਪ੍ਰੇਤ ਜੋਨ ਵਲ ਵਲ ਔਤਰੈ। ਇਸੇ ਵਿੱਚ ਇੱਕ ਪੰਕਤੀ ਹੈ, ਅਰੀ ਬਾਈ ਗੋਬਿੰਦ ਨਾਮ ਮਤ ਬਿਸਰੈ, ਮੇਰੀ ਇਹ ਜਿੰਦੇ ਰੱਬ ਦਾ ਨਾਮ ਕਦੀ ਨਾ ਵਿਸਾਰੀ। ਅਖੀਰਲੇ ਬਚਨ ਹਨ, ਅੰਤਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਬਦਤ ਤਲੋਚਨ ਤੇ ਨਰ ਮੁਕਤਾ, ਪੀਤੰਬਰ ਵਾਂਕੈ ਹਿਰਦੈ ਵਸੈ। ਹੁਣ ਦੇਖੋ ਕੀ ਮੰਗੀਏ ਅਸੀਂ ਗੁਰੂ ਕੋਲੋਂ, ਸਾਡੀ ਆਖਰੀ ਇੱਛਾ ਕੀ ਹੋਵੇ? ਇੱਕ ਸਿੱਖ ਦੀ ਆਖਰੀ ਇੱਛਾ ਕੀ ਹੋਣੀ ਚਾਹੀਦੀ? ਅਸੀਂ ਇਹ ਨਾ ਮੰਗੀਏ ਸਵਰਗ ਮਿਲ ਜਾਏ, ਮੁਕਤੀ ਮਿਲ ਜਾਏ। ਸਿੱਖ ਕੀ ਮੰਗਦਾ ਹੈ? ਸਿੱਖ ਜਿਉਂਦਿਆਂ ਜੀ ਗੁਰੂ ਦੇ ਦਰਸ਼ਨ ਮੰਗਦਾ ਹੈ। ਸਾਧ ਸੰਗਤ, ਇਹ ਆਖਰੀ ਇੱਛਾ ਹੈ ਹਰ ਇੱਕ ਸਿੱਖ ਦੀ, ਕਿਉਂਕਿ ਮੈਂ ਪਹਿਲਾਂ ਬਚਨ ਪੜ੍ਹਿਆ, ਸੁਰਗ ਬਾਸ ਨਾ ਬਾਸ ਨਾ ਬਾਰੀਐ ਨਾ ਨਰਕ ਨਿਵਾਸ।
ਹੋਣਾ ਹੈ ਸੋ ਹੋਈਐ, ਮਨੈ ਨਾ ਕੀਜੈ ਆਸ। ਸਿੱਖ ਨੂੰ ਇਸ ਗੱਲ ਦੀ ਚਿੰਤਾ ਨਹੀਂ ਬਾਅਦ ਵਿੱਚ ਕੀ ਹੋਣਾ, ਉਹ ਜਿਉਂਦਿਆਂ ਜੀ ਮੰਗਦਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਥੋੜ੍ਹ ਚਿਰ ਸ਼ਾਂਤ ਹੋ ਗਏ, ਕਿਉਂਕਿ ਮੰਗ ਇਹ ਸੀ ਕਿ ਸਤਿਗੁਰੂ ਜੀ ਆਖਰਲੇ ਸਵਾਸ ਲੈਂਦਾ ਹੋਵਾਂ ਤੇ ਤੁਸੀਂ ਮੇਰੇ ਸਨਮੁਖ ਹੋਵੋ, ਇਹ ਨੇਤਰ ਤੁਹਾਡੇ ਦਰਸ਼ਨ ਕਰਦਿਆਂ ਕਰਦਿਆਂ ਬੰਦ ਹੋਣ ਇਸ ਜਹਾਨ ਵਿੱਚੋਂ। ਗੁਰੂ ਮਹਾਰਾਜ ਪਾਤਸ਼ਾਹ ਜੀ ਥੋੜ੍ਹੇ ਚਿਰਾਂ ਬਾਅਦ ਆਪਣੇ ਮੁਖ ਤੋਂ ਬਚਨ ਆਖਦੇ, ਕਹਿੰਦੇ ਭਾਈ ਮੁਗਲੂ, ਜੋ ਮੰਗਿਆ ਤੈਨੂੰ ਮਿਲੇਗਾ, ਪਰ ਤਿੰਨ ਗੱਲਾਂ ਚੇਤੇ ਰੱਖੀ। ਅੰਮ੍ਰਿਤ ਵੇਲੇ ਰੋਜ਼ ਉੱਠ ਕੇ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕਰਨਾ ਹੈ, ਅੰਮ੍ਰਿਤ ਵੇਲੇ ਜਾਗਣਾ ਹੈ, ਇਸ਼ਨਾਨ ਕਰਨਾ ਹੈ। ਦੂਜਾ ਕਿ ਰੋਜ਼ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਤੀਜਾ, ਜਦੋਂ ਜਪਜੀ ਸਾਹਿਬ ਦਾ ਪਾਠ ਪੜ੍ਹਦਾ ਹੋਵੇ ਤੇ ਆਪਣੇ ਘਰ ਦੇ ਦਰਵਾਜ਼ੇ ਖੁੱਲ੍ਹੇ ਰੱਖਣੇ ਨੇ, ਕਦੇ ਘਰ ਦੇ ਦਰਵਾਜ਼ੇ ਬੰਦ ਨਹੀਂ ਕਰਨੇ। ਸਾਧ ਸੰਗਤ, ਭਾਈ ਮੁਗਲੂ ਨੇ ਸੱਤ ਆਖ ਕੇ ਗੁਰੂ ਦੇ ਬਚਨ ਪ੍ਰਵਾਨ ਕੀਤੇ, ਝੋਲੀ ਪਵਾਏ। ਭਾਈ ਮੁਗਲੂ ਥੋੜ੍ਹੇ ਦਿਨਾਂ ਬਾਅਦ ਰਾਜੀ ਹੋ ਗਿਆ, ਆਪਣੇ ਨਗਰ ਗੰਢੂਆਂ ਰਹਿਣ ਲੱਗ ਪਿਆ। ਮਾਲਵੇ ਦੀ ਧਰਤੀ ਤੇ ਭੁੱਚੋ ਦੇ ਨੇੜੇ ਗੰਢੂਆਂ ਪਿੰਡ ਹੈ। ਇੱਧਰ ਗੁਰੂ ਹਰਗੋਬਿੰਦ ਸਾਹਿਬ ਜੋਤੀ ਜੋਤ ਸਮਾ ਗਏ। ਸਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ। ਫਿਰ ਅੱਠਵੇਂ ਪਾਤਸ਼ਾਹ, ਫਿਰ ਨੌਵੇਂ ਪਾਤਸ਼ਾਹ Guru Teg bahadur Sahib. ਨੌਵੇਂ ਪਾਤਸ਼ਾਹ Guru Teg bahadur Sahib ਭੁੱਚੋ ਆਏ ਹੋਏ ਸਨ। ਇਸ ਇਲਾਕੇ ਵਿੱਚ ਮਾਲਵੇ ਦੀ ਧਰਤੀ ਤੇ ਸਤਿਗੁਰੂ ਜੀ ਪ੍ਰਚਾਰ ਕਰ ਰਹੇ ਨੇ। ਅੰਮ੍ਰਿਤ ਵੇਲੇ ਦਾ ਸਮਾਂ ਹੋਇਆ ਤੇ ਇੱਧਰ ਭਾਈ ਮੁਗਲੂ ਜਿਹਦੇ ਨਾਲ ਵਾਅਦਾ ਕੀਤਾ ਸੀ ਤੈਨੂੰ ਦਰਸ਼ਨ ਦਿਆਂਗੇ ਅਖੀਰ ਦੇ ਵਕਤ, ਛੇਵੇਂ ਪਾਤਸ਼ਾਹ ਨੇ ਵਾਅਦਾ ਕੀਤਾ ਸੀ। ਵੇਖੋ ਵੇਖੋ ਸਿੱਖ ਦੇ ਬਚਨ, ਸਿੱਖ ਦੀ ਅਰਦਾਸ ਬੇਨਤੀ ਤੇ ਗੁਰੂ ਦਾ ਕੀਤਾ ਹੋਇਆ ਵਾਅਦਾ, ਇਹ ਕਦੀ ਵੀ ਸਾਧ ਸੰਗਤ ਝੂਠਾ ਨਹੀਂ ਪੈਂਦਾ। ਗੁਰੂ ਕਿਰਪਾ ਕਰਦਾ ਜ਼ਰੂਰ ਹੈ। ਇੱਧਰ ਭਾਈ ਮੁਗਲੂ ਡੈਥ ਬੈੱਡ ਦੇ ਉੱਪਰ ਪਿਆ ਹੋਇਆ, ਤੁਰਨ ਫਿਰਨ ਤੋਂ ਲਾਚਾਰ ਹੈ। ਇਸ ਤਰ੍ਹਾਂ ਜਾਪਦਾ ਵੀ ਹੁਣ ਥੋੜ੍ਹੇ ਦਿਨਾਂ ਦੀ ਜ਼ਿੰਦਗੀ ਹੈ, ਕਦੋਂ ਸਾਹ ਮੁੱਕ ਜਾਣ ਕੋਈ ਪਤਾ ਨਹੀਂ। ਇੱਧਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਘੋੜੇ ਤੇ ਕਾਠੀ ਪਾਈ ਅੰਮ੍ਰਿਤ ਵੇਲੇ ਘੋੜੇ ਤੇ ਸਵਾਰ ਹੋਏ ਤੇ ਸਿੱਧਾ ਗੰਢੂਆਂ ਨਗਰ, ਮਾਲਵੇ ਦੀ ਧਰਤੀ ਤੇ ਗੰਢੂਆਂ ਨਗਰ ਹੈ ਸਾਧ ਸੰਗਤ ਭੁੱਚੋ ਦੇ ਨੇੜੇ। ਅੰਮ੍ਰਿਤ ਵੇਲੇ ਸਤਿਗੁਰੂ ਮਹਾਰਾਜ ਨੇ ਸਿੱਧਾ ਜਾ ਕੇ ਭਾਈ ਮੁਗਲੂ ਦੇ ਘਰ ਉਤਾਰਾ ਕੀਤਾ। ਡੈਥ ਬੈੱਡ ਦੇ ਉੱਪਰ ਲੇਟਿਆ ਭਾਈ ਮੁਗਲੂ ਅੱਜ ਜਪਜੀ ਸਾਹਿਬ ਦਾ ਪਾਠ ਪੜ੍ਹ ਰਿਹਾ, ਪਾਠ ਪੜ੍ਹ ਰਿਹਾ, ਉਡੀਕਦਾ ਪਿਆ ਵੀ ਸ਼ਾਇਦ ਅੱਜ ਜ਼ਿੰਦਗੀ ਦਾ ਆਖਰੀ ਦਿਨ ਹੈ, ਮੇਰੇ ਸਤਿਗੁਰ ਆ ਜਾਣ, ਮੇਰੇ ਉੱਪਰ ਕਿਰਪਾ ਹੋ ਜਾਵੇ, ਮੇਰੀ ਆਖਰੀ ਇੱਛਾ ਪੂਰੀ ਹੋ ਜਾਵੇ। ਗੁਰਾਂ ਨੇ ਵਾਅਦਾ ਕੀਤਾ ਸੀ ਤੇ ਸਤਿਗੁਰੂ ਮਹਾਰਾਜ ਆਣ ਪਹੁੰਚੇ। ਜਦੋਂ ਪੜ੍ਹ ਰਿਹਾ ਨਾ, ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤੇ ਸਾਧ ਸੰਗਤ, ਸਤਿਗੁਰਾਂ ਨੇ ਆ ਕੇ ਸਾਹਮਣੇ ਚੌਂਕੜਾ ਲਾ ਲਿਆ ਨੌਵੇਂ ਪਾਤਸ਼ਾਹ Guru Teg bahadur Sahib ਮਹਾਰਾਜ ਪਾਤਸ਼ਾਹ ਜੀ ਨੇ। ਨਾਲ ਨਾਲ ਬਚਨ ਪੜ੍ਹਨੇ ਸ਼ੁਰੂ ਕਰ ਦਿੱਤੇ, ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦੋਂ ਬਚਨ ਦੁਹਰਾਏ, ਸਮਾਪਤੀ ਕੀਤੀ, ਹੱਥ ਜੋੜੇ, ਨੇਤਰ ਖੁੱਲੇ ਤੇ ਸਾਹਮਣੇ Guru Teg bahadur Sahib ਮਹਾਰਾਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਰੂਪ ਦੇ ਵਿੱਚ ਅੱਜ ਦਰਸ਼ਨ ਦੇ ਰਹੇ ਹਨ। ਅੱਜ ਸਾਧ ਸੰਗਤ ਦਰਸ਼ਨ ਕਰਦਿਆਂ ਕਰਦਿਆਂ ਗੁਰੂ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਹੱਥ ਜੋੜ ਕੇ ਅਖੀਰਲੇ ਸਵਾਸ ਸਤਿਗੁਰ ਦੇ ਚਰਨਾਂ ਵਿੱਚ ਭਾਈ ਮੁਗਲੂ ਨੇ ਤਿਆਗੇ। ਹਮੇਸ਼ਾ ਵਾਸਤੇ ਗੁਰੂ ਦੇ ਚਰਨਾਂ ਵਿੱਚ ਪ੍ਰਵਾਨ ਹੋ ਗਿਆ ਭਾਈ ਮੁਗਲੂ। ਉਹਦੀ ਆਖਰੀ ਇੱਛਾ ਜੋ ਗੁਰੂ ਹਰਗੋਬਿੰਦ ਸਾਹਿਬ ਨੇ ਵਾਅਦਾ ਕੀਤਾ ਸੀ, ਅੱਜ ਨੌਵੇਂ ਜਾਮੇ।